ਮੰਤਰੀ ਸਾਹਿਬ ਉਪਰਾਲੇ ਕਰ ਰਹੇ ਨੇ ਕਿ ਜਿਹੜੇ ਸਾਡੇ ਤਿਉਹਾਰ ਨੇ, ਸਾਡਾ ਵਿਰਸਾ, ਆਪਾਂ ਉਹਨੂੰ ਸਾਂਭ ਕੇ ਰੱਖੀਏ, ਜਿਹਦੇ ਲਈ ਪੰਜਾਬ ਜਾਣਿਆ ਜਾਂਦਾ ਸੀ ਕਿ ਪੰਜਾਬ ਗਿੱਧੇ ਭੰਗੜਿਆਂ ਦੀ, ਰੌਣਕ ਮੇਲਿਆਂ ਦੀ ਧਰਤੀ। ਉਹਨੂੰ ਆਪਾਂ ਵਿਰਸੇ ਨੂੰ ਸਾਂਭੀਏ, ਉਹ ਰੌਣਕ ਮੇਲੇ ਉਹ ਇੱਦਾਂ ਹੀ ਬਰਕਰਾਰ ਰਹਿਣ, ਉਹ ਗਿੱਧੇ ਭੰਗੜੇ ਪੰਜਾਬ 'ਚ ਪੈਂਦੇ ਰਹਿਣ। ਸਾਡੇ ਬੱਚੇ ਨੇ ਜਿਹੜੇ ਉਹ ਇੰਨੇ ਟੈਲੈਂਟਡ ਨੇ ਕਿ ਆਪਾਂ ਉਹਨਾਂ ਤੋਂ ਕੁਛ ਵੀ ਕਰਾ ਸਕਦੇ ਹਾਂ। ਅੱਜ ਕੱਲ੍ਹ ਦਾ ਤਾਂ ਯੁੱਗ ਹੀ ਧੀਆਂ ਦਾ ਯੁੱਗ ਹੈ। ਕੁੜੀਆਂ ਹਰ ਪੱਖੋਂ ਮੁੰਡਿਆਂ ਤੋਂ ਅੱਗੇ ਨੇ। ਪੜ੍ਹਾਈ 'ਚ ਲਾ ਲਓ ਤੁਸੀਂ, ਨੌਕਰੀਆਂ ਦੀ ਗੱਲ ਕਰ ਲਿਓ ਤੁਸੀਂ, ਵੱਡੇ ਵੱਡੇ ਅਹੁਦਿਆਂ ਦੀ ਗੱਲ ਕਰ ਲਓ, ਰਾਜਨੀਤੀ ਦੀ ਗੱਲ ਕਰ ਲਓ, ਹਰ ਥਾਂ 'ਤੇ ਧੀਆਂ ਨੇ ਮੱਲਾਂ ਮਾਰੀਆਂ ਹੋਈਆਂ। ਸਾਨੂੰ ਲੇਡੀਜ਼ ਨੂੰ ਹਮੇਸ਼ਾ ਘਰ 'ਚ ਹੀ ਰੱਖਿਆ ਜਾਂਦਾ, ਘਰ ਦੇ ਕੰਮਾਂ 'ਚ ਹੀ ਉਲਝ ਕੇ ਰਹਿ ਜਾਂਦੇ ਹਾਂ, ਜਾਂ ਕੋਈ ਵਰਕਿੰਗ ਹੁੰਦਾ ਤਾਂ ਉਹ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੁੰਦਾ, ਬੱਚਿਆਂ 'ਚ ਇੰਨਾ ਬਿਜ਼ੀ ਹੋ ਜਾਂਦਾ ਕਿ ਇੱਕ ਆਊਟਿੰਗ ਦਾ ਜਾਂ ਇੱਕ ਆਪਣੇ ਖੁੱਲ੍ਹ ਕੇ ਹੱਸਣ, ਨੱਚਣ, ਟੱਪਣ ਦਾ ਮੌਕਾ ਹੀ ਨਹੀਂ ਮਿਲਦਾ। ਸੋ ਤੀਆਂ ਇੱਕ ਇਹੋ ਜਿਹਾ ਆਪਣੇ ਕੋਲ ਤਿਉਹਾਰ ਹੈ ਜਿਹਦੇ 'ਚ ਆਪ ਲੇਡੀਜ਼ ਆਪਣੀ ਸਾਰੇ ਸਾਲ ਦੀ ਫਰਸਟ੍ਰੇਸ਼ਨ ਕੱਢ ਸਕਦੀਆਂ। ਆਪਾਂ ਲੇਡੀਜ਼ ਨੂੰ ਤਾਂ ਇੱਕ ਮੌਕਾ ਚਾਹੀਦਾ ਹੁੰਦਾ ਕਿ ਆਪਾਂ ਨੱਚ ਟੱਪ ਲਈਏ, ਕੋਈ ਰੌਣਕ ਮੇਲਾ ਦੇਖ ਲਈਏ। ਸੋ ਸਾਲ 'ਚ ਇੱਕ ਵਾਰ ਤੀਆਂ ਆਉਂਦੀਆਂ ਅਤੇ ਹਰ ਲੇਡੀ ਨੂੰ ਹੁੰਦਾ ਵੀ ਵੱਧ ਚੜ੍ਹ ਕੇ ਤੀਆਂ ਮਨਾ ਲਈਏ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ ਹੈ। ਸਪੈਸ਼ਲੀ ਧੰਨਵਾਦ ਕਰਦੀ ਹਾਂ ਐਮ ਐਲ ਏ ਸਾਹਿਬ ਨੇ, ਜਿਨ੍ਹਾਂ ਇਹ ਉਪਰਾਲਾ ਕੀਤਾ ਅਤੇ ਤੀਆਂ ਦਾ ਜਿਹੜਾ ਮੇਲਾ ਉਹ ਲਵਾਇਆ। ਸਾਨੂੰ ਲੇਡੀਜ਼ ਨੂੰ ਹਮੇਸ਼ਾ ਘਰ 'ਚ ਹੀ ਰੱਖਿਆ ਜਾਂਦਾ, ਘਰ ਦੇ ਕੰਮਾਂ 'ਚ ਹੀ ਉਲਝ ਕੇ ਰਹਿ ਜਾਂਦੇ ਹਾਂ, ਜਾਂ ਕੋਈ ਵਰਕਿੰਗ ਹੁੰਦਾ ਤਾਂ ਉਹ ਕੰਮਾਂ ਕਾਰਾਂ 'ਚ ਇੰਨਾ ਬਿਜ਼ੀ ਹੁੰਦਾ, ਬੱਚਿਆਂ 'ਚ ਇੰਨਾ ਬਿਜ਼ੀ ਹੋ ਜਾਂਦਾ ਕਿ ਇੱਕ ਆਊਟਿੰਗ ਦਾ ਜਾਂ ਇੱਕ ਆਪਣੇ ਖੁੱਲ੍ਹ ਕੇ ਹੱਸਣ, ਨੱਚਣ, ਟੱਪਣ ਦਾ ਮੌਕਾ ਹੀ ਨਹੀਂ ਮਿਲਦਾ। ਸੋ ਤੀਆਂ ਇੱਕ ਇਹੋ ਜਿਹਾ ਆਪਣੇ ਕੋਲ ਤਿਉਹਾਰ ਹੈ ਜਿਹਦੇ 'ਚ ਆਪ ਲੇਡੀਜ਼ ਆਪਣੀ ਸਾਰੇ ਸਾਲ ਦੀ ਫਰਸਟ੍ਰੇਸ਼ਨ ਕੱਢ ਸਕਦੀਆਂ, ਨੱਚ ਕੇ, ਟੱਪ ਕੇ, ਗੱਲਾਂ ਬਾਤਾਂ ਕਰਕੇ, ਇੱਕ ਦੂਜੇ ਨੂੰ ਮਿਲ ਕੇ, ਕਿਉਂਕਿ ਮਿਲਿਆਂ ਨੂੰ ਵੀ ਬਹੁਤ ਸਮਾਂ ਹੋ ਜਾਂਦਾ। ਸੋ ਆਪਣੇ ਸੱਭਿਆਚਾਰ ਦਾ ਇੱਕ ਇਹੋ ਜਿਹਾ ਅੰਗ ਹੈ ਜਿਹੜਾ ਆਪਾਂ ਨੂੰ ਬਹੁਤ ਸਾਂਭ ਕੇ ਰੱਖਣਾ ਚਾਹੀਦਾ ਹੈ। ਇਹਨੂੰ ਅਗਲੀ ਪੀੜ੍ਹੀ ਨੂੰ ਵੀ ਦੱਸਣਾ ਚਾਹੀਦਾ ਵੀ ਇਹ ਤਿਉਹਾਰ ਸਾਡੇ ਜਿਹੜੇ ਨੇ ਉਹਨਾਂ ਨੂੰ ਸਾਂਭ ਕੇ ਰੱਖਣ, ਆਪਣੇ ਵਿਰਸੇ ਨੂੰ ਸਾਂਭ ਕੇ ਰੱਖਣ। ਅੱਜ ਮੈਂ ਦੇਖਿਆ ਕਿ ਛੋਟੇ ਛੋਟੇ ਬੱਚੇ ਇੰਨਾ ਵਧੀਆ ਪਰਫੋਰਮ ਕਰ ਰਹੇ ਨੇ, ਲੱਗਦਾ ਹੀ ਨਹੀਂ ਕਿ ਇਹ ਗਵਰਨਮੈਂਟ ਸਕੂਲਸ ਦੇ ਬੱਚੇ ਨੇ। ਉਹਨਾਂ ਦਾ ਟੈਲੈਂਟ ਦੇਖ ਕੇ ਇੱਦਾਂ ਲੱਗਦਾ ਹੈ ਕਿ ਪਤਾ ਨਹੀਂ ਕਿਹੜੇ ਵਧੀਆ ਸਕੂਲ 'ਚ ਪੜ੍ਹਦੇ ਹੋਣਗੇ, ਇੰਨੇ ਵੈਲ ਐਜੂਕੇਟਿਡ ਨੇ, ਟੈਲੈਂਟਡ ਨੇ ਅਤੇ ਕੌਨਫੀਡੈਂਸ ਇੰਨਾ ਜ਼ਿਆਦਾ ਹੈ। ਮੈਨੂੰ ਲੱਗਦਾ ਨਹੀਂ ਕਿ ਸਾਡੇ 'ਚ ਇੰਨਾ ਕੌਨਫੀਡੈਂਸ ਸੀਗਾ ਜਦ ਅਸੀਂ ਛੋਟੇ ਸੀਗੇ। ਅੱਜ ਕੱਲ੍ਹ ਦੇ ਬੱਚੇ ਇੰਨੇ ਕੌਨਫੀਡੈਂਟ ਨੇ।
ਸਰਕਾਰ ਆਪਣੇ ਵੱਲੋਂ ਪੂਰੇ ਉਪਰਾਲੇ ਕਰ ਰਹੀ ਹੈ, ਮੁੱਖ ਮੰਤਰੀ ਸਾਹਿਬ ਉਪਰਾਲੇ ਕਰ ਰਹੇ ਨੇ ਕਿ ਜਿਹੜੇ ਸਾਡੇ ਤਿਉਹਾਰ ਨੇ, ਸਾਡਾ ਵਿਰਸਾ ਹੈ, ਆਪਾਂ ਉਹਨੂੰ ਸਾਂਭ ਕੇ ਰੱਖੀਏ, ਜਿਹਦੇ ਲਈ ਪੰਜਾਬ ਜਾਣਿਆ ਜਾਂਦਾ ਸੀ ਕਿ ਪੰਜਾਬ ਗਿੱਧੇ ਭੰਗੜਿਆਂ ਦੀ, ਰੌਣਕ ਮੇਲਿਆਂ ਦੀ ਧਰਤੀ। ਉਹਨੂੰ ਆਪਾਂ ਵਿਰਸੇ ਨੂੰ ਸਾਂਭੀਏ, ਉਹ ਰੌਣਕ ਮੇਲੇ ਉਹ ਇੱਦਾਂ ਹੀ ਬਰਕਰਾਰ ਰਹਿਣ, ਉਹ ਗਿੱਧੇ ਭੰਗੜੇ ਪੰਜਾਬ 'ਚ ਪੈਂਦੇ ਰਹਿਣ। ਸਾਡੇ ਬੱਚੇ ਨੇ ਜਿਹੜੇ ਉਹ ਇੰਨੇ ਟੈਲੈਂਟਡ ਨੇ ਕਿ ਆਪਾਂ ਉਹਨਾਂ ਤੋਂ ਕੁਛ ਵੀ ਕਰਾ ਸਕਦੇ ਹਾਂ। ਇੱਕ ਉਹਨਾਂ ਨੂੰ ਓਪਰਚੁਨਿਟੀ ਚਾਹੀਦੀ ਹੁੰਦੀ ਹੈ, ਇੱਕ ਮੌਕਾ ਚਾਹੀਦਾ ਕਿ ਉਹ ਕਿਤੇ ਸਟੇਜ 'ਤੇ ਪਰਫੋਰਮ ਕਰਨ ਜਾਂ ਉਹਨਾਂ ਨੂੰ ਰਿਕਗਨਾਈਜ਼ ਕੋਈ ਬੰਦਾ ਕਰੇ। ਸੋ ਇਹੋ ਜਿਹੇ ਮੇਲੇ ਜਿਹੜੇ ਲੱਗਦੇ ਨੇ, ਮੈਨੂੰ ਲੱਗਦਾ ਇਹ ਬੱਚਿਆਂ ਲਈ ਬਹੁਤ ਵਧੀਆ ਉਪਰਾਲਾ ਹੈ ਕਿ ਬੱਚੇ ਆਪਦਾ ਟੈਲੈਂਟ ਸਾਰੀ ਦੁਨੀਆ ਦੇ ਅੱਗੇ ਦਿਖਾ ਸਕਦੇ ਨੇ, ਦੁਨੀਆ ਨੂੰ ਦੱਸ ਸਕਦੇ ਨੇ ਵੀ ਧੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਮੈਨੂੰ ਲੱਗਦਾ ਅੱਜ ਕੱਲ੍ਹ ਦਾ ਤਾਂ ਯੁੱਗ ਹੀ ਧੀਆਂ ਦਾ ਯੁੱਗ ਹੈ। ਕੁੜੀਆਂ ਹਰ ਪੱਖੋਂ ਮੁੰਡਿਆਂ ਤੋਂ ਅੱਗੇ ਨੇ। ਪੜ੍ਹਾਈ 'ਚ ਲਾ ਲਓ ਤੁਸੀਂ, ਨੌਕਰੀਆਂ ਦੀ ਗੱਲ ਕਰ ਲਿਓ ਤੁਸੀਂ, ਵੱਡੇ ਵੱਡੇ ਅਹੁਦਿਆਂ ਦੀ ਗੱਲ ਕਰ ਲਓ, ਰਾਜਨੀਤੀ ਦੀ ਗੱਲ ਕਰ ਲਓ, ਹਰ ਥਾਂ 'ਤੇ ਧੀਆਂ ਨੇ ਮੱਲਾਂ ਮਾਰੀਆਂ ਹੋਈਆਂ। ਧੀਆਂ ਨੂੰ ਆਪਾਂ ਨੂੰ ਮੌਕਾ ਦੇਣ ਦੀ ਲੋੜ ਹੁੰਦੀ ਹੈ। ਮੈਨੂੰ ਲੱਗਦਾ ਧੀਆਂ ਜੋ ਅਸਮਾਨ ਦੀ ਸਿਖਰ ਤੱਕ ਪਹੁੰਚ ਸਕਦੀਆਂ ਨੇ, ਇੱਕ ਮੌਕਾ ਦੇਣ ਦੀ ਲੋੜ ਹੈ। ਸੋ ਤੁਹਾਡੇ ਪੇਰੈਂਟਸ ਦਾ ਵੀ, ਜਿਨ੍ਹਾਂ ਨੇ ਅੱਜ ਆਪਦੇ ਬੱਚਿਆਂ ਨੂੰ ਮੌਕਾ ਦੇ ਰਹੇ ਨੇ, ਜਿਹੜੇ ਫੀਲਡ 'ਚ ਬੱਚੇ ਜਾਣਾ ਚਾਹੁੰਦੇ ਨੇ ਉੱਧਰ ਭੇਜ ਰਹੇ ਨੇ, ਤੁਹਾਡਾ ਮੈਂ ਧੰਨਵਾਦ ਵੀ ਕਰਦੀ ਹਾਂ ਅਤੇ ਇਹਨੂੰ ਇੱਦਾਂ ਹੀ ਜਾਰੀ ਰੱਖਿਓ।